ਅਗਰ ਤੁਹਾਡਾ ਮਨ ਬਹੁਤ ਚੀਕਾਂ ਮਾਰਦਾ ਆ ਨਾ, ਅਗਰ ਤੁਹਾਡੇ ਬੋਲ ਜਿਹੜੇ ਆ ਉਹ ਚੰਗਿਆੜੇ ਮਾਰਦੇ ਨੇ, ਅਗਰ ਤੁਹਾਨੂੰ ਆਪਣੇ ਆਪ ਨੂੰ ਲੱਗਦਾ ਆ ਕਿ ਮੇਰੇ ਅੰਦਰ ਬਹੁਤ ਅਗਰੈਸ਼ਨ ਆ ਤੇ ਆਲਾ ਦੁਆਲਾ ਤੁਹਾਡੇ ਕਾਰਨ ਟੌਕਸਿਕ ਹੋ ਰਿਹਾ ਆ, ਤਾਂ ਪਲੀਜ਼ ਆਪਣੇ ਆਪ ਤੇ ਧਿਆਨ ਦਿਓ, ਆਪਣਾ ਖਿਆਲ ਰੱਖੋ, ਕਿਉਂਕਿ ਆਪਣਾ ਖਿਆਲ ਆਪਣੇ ਤੋਂ ਵੱਧ ਕੋਈ ਹੋਰ ਨਹੀਂ ਰੱਖ ਸਕਦਾ। ਜੇ ਤੁਸੀਂ ਕਿਸੇ ਵੀ ਕਾਰਨ ਕਰਕੇ ਉਲਝੇ ਹੋਏ ਆ, ਜੇ ਤੁਸੀਂ ਬਹੁਤ ਸ਼ੋਰ ਸ਼ਰਾਬਾ ਮਹਿਸੂਸ ਕਰਦੇ ਆ, ਜੇ ਤੁਹਾਡੀ ਐਨਰਜੀ ਨਾਲ ਕਿਸੇ ਦੂਜੇ ਨੂੰ ਔਖ ਮਹਿਸੂਸ ਹੁੰਦੀ ਆ, ਜਾਂ ਜਦੋਂ ਵੀ ਤੁਸੀਂ ਗੱਲਾਂ ਕਰਦੇ ਆ ਤੇ ਕਿਸੇ ਦੇ ਮੱਥੇ ਤੇ ਤੀੜੀਆਂ ਪੈ ਜਾਂਦੀਆਂ ਆ, ਹਨਾ, ਇਹ ਸਾਰਾ ਕੁਝ ਤੁਸੀਂ ਨੋਟਿਸ ਕਰੋ ਕਿ ਮੇਰੇ ਕਰਕੇ ਆਲੇ ਦੁਆਲੇ ਕੁਝ ਖਿੜਦਾ ਆ ਜਾਂ ਮੁਰਝਾ ਜਾਂਦਾ ਆ। ਇਹ ਤਾਂ ਨੋਟਿਸ ਆਪਾਂ ਕਰ ਸਕਦੇ ਆ ਨਾ। ਤੇ ਜੇ ਤੁਹਾਡੇ ਕਰਕੇ ਆਲਾ ਦੁਆਲਾ ਜਿਹੜਾ ਅਸਤ ਵਿਅਸਤ ਹੋ ਰਿਹਾ ਆ, ਜਿਹੜੇ ਤੁਹਾਡੇ ਆਲੇ ਦੁਆਲੇ ਵਾਲੇ ਮਨ ਆ ਉਹ ਸੜ ਬੁੱਝ ਰਹੇ ਆ, ਉਹਨਾਂ ਨੂੰ ਜਿਊਣਾ ਔਖਾ ਲੱਗ ਰਿਹਾ ਆ, ਤਾਂ ਮਤਲਬ ਤੁਹਾਨੂੰ ਆਪਣੀ ਜਿਹੜੀ ਮਾਨਸਿਕ ਸਥਿਤੀ ਆ ਉਹ ਠੀਕ ਕਰਨੀ ਪੈਣੀ ਆ। ਤੁਹਾਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਪੈਣਾ ਆ, ਆਪਣੀ ਥੈਰੇਪੀ ਲੈਣੀ ਪੈਣੀ ਆ, ਜਾਂ ਉਹ ਚੀਜ਼ਾਂ ਜੋ ਤੁਹਾਡੇ ਅੰਦਰ ਚੱਲ ਰਹੀਆਂ ਆ ਉਹਨਾਂ ਨੂੰ ਸ਼ਾਂਤ ਕਰਨਾ ਪੈਣਾ ਆ ਜਾਂ ਆਰਗੇਨਾਈਜ਼ ਕਰਨਾ ਪੈਣਾ ਆ ਆਪਣੇ ਖਿਆਲਾਂ ਨੂੰ। ਕਿਉਂ? ਕਿਉਂਕਿ ਤੁਸੀਂ ਆਪਣੇ ਆਲੇ ਦੁਆਲੇ ਨੂੰ ਜ਼ਿੰਦਗੀ ਨਹੀਂ ਦੇ ਰਹੇ, ਉਹ ਤੁਹਾਡੇ ਕਰਕੇ ਪਰੇਸ਼ਾਨ ਹੋ ਰਹੇ ਨੇ। ਧਰਤੀ ਤੇ ਕੁਝ ਵੀ ਇਸ ਚੀਜ਼ ਤੋਂ ਵੱਡਾ ਨਹੀਂ ਹੈਗਾ ਕਿ ਕੋਈ ਮੁਸਕਰਾਉਂਦਾ ਆ, ਖਾਸ ਕਰ ਤੁਹਾਡੇ ਆਪਣੇ ਜਵਾਕ। ਜੇ ਤੁਸੀਂ ਉਹਨਾਂ ਤੇ ਗੁੱਸਾ ਕੱਢ ਰਹੇ ਆ, ਜੇ ਤੁਸੀਂ ਤੁਹਾਡੇ ਵਿੱਚ ਬਹੁਤ ਚਿੜਚਿੜਾਪਨ ਆ, ਜੇ ਤੁਸੀਂ ਉਹਨਾਂ ਤੇ ਹੀ ਆਪਣੀ ਸਾਰੀ ਭੜਾਸ ਕੱਢੀ ਜਾ ਰਹੇ ਆ, ਤਾਂ ਉਸ ਭੜਾਸ ਦਾ ਥੋੜ੍ਹਾ ਜਿਹਾ ਗੌਰ ਕਰੋ ਕਿ ਇਹ ਕਿਉਂ ਮੇਰੇ ਅੰਦਰ ਭਰੀ, ਇਹ ਕਿੱਥੋਂ ਆਈ, ਤੇ ਆਪਣੀਆਂ ਗੱਲਾਂ ਨੂੰ, ਆਪਣੇ ਵਤੀਰੇ ਨੂੰ ਤੇ ਆਪਣੇ ਅੰਦਰ ਨੂੰ ਇੰਨਾ ਕੁ ਜ਼ਿਆਦਾ ਸਹਿਜ ਕਰੋ ਕਿ ਤੁਹਾਡੇ ਆਉਣ ਨਾਲ ਸਾਰਾ ਕੁਝ ਖਿੜ ਜਾਵੇ। ਕੋਈ ਚਾਹਵੇ ਕਿ ਇਹ ਆਵੇ, ਕੋਈ ਇਹ ਨਾ ਚਾਹਵੇ ਕਿ ਇਹ ਕਿਉਂ ਆ ਗਿਆ, ਹੁਣ ਨਹੀਂ ਗੱਲ ਬਣਨੀ, ਹੈ ਨਾ, ਹੁਣ ਅਸੀਂ ਦੁਖੀ ਹੋ ਗਏ। ਸੋ ਹਮੇਸ਼ਾ ਦੂਜਿਆਂ ਨੂੰ ਦੇਖਦੇ ਰਹਿਣ ਨਾਲੋਂ ਇਹ ਦੇਖਣਾ ਜ਼ਰੂਰੀ ਹੁੰਦਾ ਕਿ ਜਿਹੜਾ ਮੇਰਾ ਜਨਮ ਹੋਇਆ ਆ, ਜਿਹੜੇ ਹਿੱਸੇ ਦੀ ਧਰਤੀ ਮੈਨੂੰ ਮਿਲੀ ਆ, ਮੈਂ ਉਹਦੇ ਬਾਬਤ ਕੀ ਕਰ ਰਿਹਾ ਆ ਜਾਂ ਕੀ ਕਰ ਰਹੀ ਆ।
ਮੇਰੇ ਕਾਰਨ ਕਿੰਨੇ ਕੁ ਫੁੱਲ ਖਿੜ ਰਹੇ ਨੇ, ਮੇਰੇ ਕਾਰਨ ਕਿੰਨੇ ਕੁ ਹਾਸੇ ਉੱਗ ਰਹੇ ਨੇ। ਇਹ ਸਾਨੂੰ ਪਤਾ ਹੁੰਦਾ ਆ, ਕਿਤੇ ਨਾ ਕਿਤੇ ਤੁਸੀਂ ਮਹਿਸੂਸ ਕਰ ਲੈਂਦੇ ਆ, ਪਰ ਫਿਰ ਵੀ ਅਸੀਂ ਹਟਦੇ ਨਹੀਂ, ਫਿਰ ਵੀ ਅਸੀਂ ਆਪਣੇ ਆਪ ਨੂੰ ਸਵਾਰਦੇ ਨਹੀਂ ਹੈਗੇ। ਤੁਸੀਂ ਆਪਣੀ ਐਨਰਜੀ ਚੈੱਕ ਕਰਨੀ ਹੋਵੇ ਤਾਂ ਤੁਸੀਂ ਇਹ ਦੇਖੋ ਕਿ ਤੁਹਾਡੇ ਨਾਲ ਪਸ਼ੂ ਪੰਛੀ ਜਿਹੜੇ ਆ ਉਹ ਕਿਵੇਂ ਦਾ ਬਿਹੇਵ ਕਰਦੇ ਆ। ਜਿਵੇਂ ਤੁਸੀਂ ਆਏ, ਚਿੜੀ ਉੱਡ ਗਈ ਜਾਂ ਚਿੜੀ ਬੈਠੀ ਆ, ਚਿੜੀ ਖੜਾਕ ਨਾਲ ਉੱਡੀ ਜਾਂ ਤੁਹਾਡੀਆਂ ਪੈੜਾਂ ਦੇ ਖੜਾਕ ਨਾਲ ਜਾਂ ਘਰ ਦੇ ਵਿੱਚ ਕਿਸੇ ਹੋਰ ਰੌਲੇ ਨਾਲ, ਹੈ ਨਾ। ਹੁਣ ਚਿੜੀ ਉੱਡਣ ਤੋਂ ਭਾਵ ਇਹ ਨਹੀਂ ਹੈਗਾ ਕਿ ਸੱਚੀ ਦੀ ਚਿੜੀ, ਹੈ ਨਾ। ਸੱਚੀ ਦੀ ਚਿੜੀ ਵੀ ਤੁਸੀਂ ਦੇਖ ਸਕਦੇ ਆ ਕਿ ਤੁਹਾਡੇ ਜਿਹੜਾ ਨੇੜੇ ਹੋਣ ਨਾਲ ਕਿਵੇਂ ਬੈਠੀ ਆ, ਉੜ ਗਈ ਆ ਜਾਂ ਬੈਠੀ ਆ, ਜਾਂ ਉਹਨੂੰ ਲੱਗਦਾ ਕਿ ਮੈਂ ਸੇਫ ਆ, ਕਿਉਂਕਿ ਐਨਰਜੀਸ ਬੋਲਦੀਆਂ ਆ, ਤੁਹਾਡੇ ਲਫ਼ਜ਼ ਤਾਂ ਬਾਅਦ ਚ ਆਉਂਦੇ ਆ। ਸੋ ਜੇ ਤੁਹਾਨੂੰ ਲੱਗਦਾ ਆ ਕਿ ਪਸ਼ੂ ਪੰਛੀ ਤੁਹਾਡੇ ਨਾਲ ਸਹਿਜ ਨੇ ਤਾਂ ਤੁਹਾਡੀ ਐਨਰਜੀ ਗੁੱਡ ਆ, ਤੇ ਜੇ ਤੁਹਾਡੇ ਆਉਣ ਨਾਲ ਸਾਰਾ ਕੁਛ ਹੀ ਖਿੱਲਰ ਜਾਂਦਾ ਆ ਤੇ ਰੌਲਾ ਪੈ ਜਾਂਦਾ ਆ, ਮਤਲਬ ਤੁਹਾਨੂੰ ਆਪਣੀ ਐਨਰਜੀ ਨੂੰ ਸਹਿਜ ਕਰਨਾ ਪੈਣਾ ਆ। ਚਿੜੀ ਉੱਡਣ ਤੋਂ ਭਾਵ ਇਹ ਸੀ ਕਿ ਕਿਸੇ ਦੇ ਚਿਹਰੇ ਦੀ ਮੁਸਕਾਨ। ਤੁਸੀਂ ਜੇ ਇਹ ਚੈੱਕ ਕਰਨਾ ਹੋਵੇ ਕਿ ਧਰਤੀ 'ਤੇ ਤੁਹਾਡਾ ਹੋਣਾ ਕਿੰਨਾ ਹਸੀਨ ਆ, ਤਾਂ ਤੁਸੀਂ ਇਹ ਦੇਖੋ ਕਿ ਤੁਹਾਡੀਆਂ ਪੈੜਾਂ ਨਾਲ ਕਿਸੇ ਦੇ ਹਾਸੇ ਕਿਵੇਂ ਨੱਚਦੇ ਨੇ, ਜਾਂ ਤੁਹਾਡੀਆਂ ਪੈੜਾਂ ਨਾਲ ਕਿਵੇਂ ਸਾਰੇ ਚੁੱਪਚਾਪ ਬਹਿ ਜਾਂਦੇ ਨੇ ਜਾਂ ਸਹਿਮ ਜਾਂਦੇ ਨੇ, ਤੇ ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੀ ਐਨਰਜੀ ਸੋਹਣੀ ਆ ਜਾਂ ਤੁਹਾਡੀ ਐਨਰਜੀ ਨੇ ਬਸ ਧਰਤੀ 'ਤੇ ਵਕਤ ਪਾਇਆ ਹੋਇਆ ਆ। ਸੋ ਇਹ ਗੱਲ ਮੈਂ ਤਾਂ ਕਰਦੀ ਹਾਂ ਕਿਉਂਕਿ ਜਦੋਂ ਸਾਡਾ ਸੁਭਾਅ ਨਹੀਂ ਨਾ ਚੰਗਾ ਹੁੰਦਾ ਤਾਂ ਉਹ ਸਿਰਫ ਸਾਡੇ ਲਈ ਘਾਤਕ ਨਹੀਂ ਹੁੰਦਾ, ਆਲੇ ਦੁਆਲੇ ਲਈ ਵੀ ਘਾਤਕ ਹੁੰਦਾ ਆ। ਕਿੰਨੀਆਂ ਰੂਹਾਂ ਜਿਹੜੀਆਂ ਤੁਹਾਡੇ ਆਲੇ ਦੁਆਲੇ ਰਹਿੰਦੀਆਂ ਨੇ, ਜਿਨ੍ਹਾਂ ਨੂੰ ਤੁਹਾਡੇ ਤੋਂ ਆਸ ਹੁੰਦੀ ਆ ਕਿ ਇਹਦੇ ਆਉਣ ਨਾਲ ਮੈਂ ਕੁਝ ਸਵਾਰੂੰਗੀ ਜਾਂ ਮੈਨੂੰ ਇਹਦਾ ਆਸਰਾ ਆ, ਪਰ ਉਲਟਾ ਇਹ ਹੁੰਦਾ ਆ ਕਿ ਜਦੋਂ ਤੁਹਾਡਾ ਸੁਭਾਅ ਨਹੀਂ ਨਾ ਚੰਗਾ ਹੁੰਦਾ ਤੇ ਜਿਹੜਾ ਆਲੇ ਦੁਆਲੇ ਬਸਦੇ ਨੇ ਉਹ ਇਹ ਚਾਹੁਣ ਲੱਗ ਜਾਂਦੇ ਨੇ ਕਿ ਇਹ ਕਿਸੇ ਤਰ੍ਹਾਂ ਸਾਡੀ ਜ਼ਿੰਦਗੀ ਚੋਂ ਜਾਵੇ। ਈਵਨ ਕਿ ਤੁਹਾਡੇ ਆਪਣੇ ਜਵਾਕ ਵੀ ਜਾਂ ਤੁਹਾਡੇ ਆਪਣੇ ਮਾਪੇ ਵੀ, ਜੇ ਤੁਸੀਂ ਉਹਨਾਂ ਨੂੰ ਤੰਗ ਦਿਲੀ ਨਾਲ ਪੇਸ਼ ਆਉਂਗੇ, ਜੇ ਤੁਹਾਡੇ ਲਫ਼ਜ਼ ਬਹੁਤ ਹੌਲੇ ਹੋਣਗੇ, ਤਾਂ ਉਹ ਵੀ ਨਹੀਂ ਚਾਹੁਣਗੇ ਕਿ ਕੋਈ ਇਹੋ ਜਿਹਾ ਸਾਡੇ ਆਲੇ ਦੁਆਲੇ ਰਹੇ। ਸੋ ਕਹਿੰਦੇ ਆ ਨਾ, ਸੁਧਾਰ ਜਿਹੜਾ ਉਹ ਆਤਮ ਸੁਧਾਰ ਤੋਂ ਸ਼ੁਰੂ ਹੁੰਦਾ ਆ। ਅਸੀਂ ਹਮੇਸ਼ਾ ਦੁਨੀਆ ਨੂੰ ਸੁਧਾਰਨਾ ਚਾਹੁੰਦੇ ਆ। ਜੇ ਕੁਝ ਵੀ ਤੁਸੀਂ ਸੁਧਾਰ ਸਕਦੇ ਆ ਨਾ, ਤਾਂ ਉਹ ਤੁਹਾਡੀ ਆਪਣੀ ਰੂਹ ਆ, ਤੁਹਾਡੇ ਆਪਣੇ ਖਿਆਲ ਆ ਤੇ ਤੁਹਾਡਾ ਆਪਣਾ ਸੁਭਾਅ ਆ। ਹਾਂਜੀ, ਤੁਸੀਂ ਕਹੋਗੇ ਕਿ ਇਹਦੇ ਵਿੱਚ ਬਸ ਨਹੀਂ ਹੁੰਦਾ, ਜੋ ਆਲੇ ਦੁਆਲੇ ਹੋ ਰਿਹਾ ਹੁੰਦਾ ਉਹਦੇ ਕਰਕੇ ਸਾਡਾ ਸੁਭਾਅ ਜਿਹੜਾ ਉਹ ਵਿਗੜਦਾ ਆ। ਸੋ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝੋ, ਤੁਹਾਡੇ ਆਲੇ ਦੁਆਲੇ ਜੇ ਇਹੋ ਜਿਹਾ ਕੁਝ ਹੋ ਰਿਹਾ ਆ ਜਿਹਦੇ ਨਾਲ ਤੁਹਾਡੇ ਸੁਭਾਅ 'ਚ ਗੜਬੜ ਪੈਦਾ ਹੋ ਗਈ, ਤਾਂ ਤੁਸੀਂ ਸੋਚੋ ਜਦੋਂ ਤੁਹਾਡਾ ਸੁਭਾਅ ਦੂਜਿਆਂ ਤੱਕ ਪਹੁੰਚਦਾ ਹੋਊਗਾ ਤੇ ਜਿਹੜੇ ਪਹਿਲਾਂ ਹੀ ਭੋਲੇ ਭਾਲੇ ਨੇ, ਜਿਵੇਂ ਜਵਾਕ ਹੋ ਗਏ ਜਾਂ ਸਿਆਣੇ ਹੋ ਗਏ ਹਨਾ, ਸੋ ਉਹਨਾਂ 'ਤੇ ਵੀ ਕਿੰਨਾ ਪ੍ਰਭਾਵ ਪੈਂਦਾ ਹੋਊਗਾ ਤੁਹਾਡੇ ਕਰਕੇ। ਸੋ ਜੇ ਤੁਸੀਂ ਚਾਹੁੰਦੇ ਆ ਕਿ ਦੁਨੀਆ ਸੋਹਣੀ ਲੱਗੇ, ਤਾਂ ਫਿਰ ਉਹ ਤਾਂ ਬਿਲਕੁਲ ਨਾ ਕਰੋ ਜੋ ਤੁਹਾਡੇ ਨਾਲ ਹੁੰਦਾ ਆ ਤੇ ਤੁਹਾਨੂੰ ਚੰਗਾ ਨਹੀਂ ਲੱਗਦਾ। ਸੋ ਤੁਸੀਂ ਉਹੀ ਕਰੋ ਜੋ ਤੁਹਾਨੂੰ ਚੰਗਾ ਲੱਗਦਾ ਆ। ਤੁਸੀਂ ਦੇਖੋਗੇ ਹੌਲੀ ਹੌਲੀ ਤੁਹਾਡੇ ਨਾਲ ਵੀ ਚੰਗਾ ਹੋਣ ਲੱਗ ਪਊਗਾ। ਅਸਲ 'ਚ ਉਲਟਾ ਹੁੰਦਾ ਆ, ਅਸੀਂ ਚੰਗੇ ਹੀ ਹੁੰਦੇ ਆ, ਪਹਿਲਾਂ ਸਾਨੂੰ ਆਲਾ ਦੁਆਲਾ ਖਰਾਬ ਕਰਦਾ ਆ, ਫਿਰ ਅਸੀਂ ਆਲੇ ਦੁਆਲੇ ਨੂੰ ਖਰਾਬ ਕਰਦੇ ਆ। ਜਦ ਕਿ ਜੇ ਅਸੀਂ ਸਮਝੀਏ, ਸਮਝ ਇਹਦੇ ਵਿੱਚ ਹੁੰਦੀ ਆ ਕਿ ਚਲੋ ਕੋਈ ਨਹੀਂ, ਆਲੇ ਦੁਆਲੇ ਨੇ ਮੈਨੂੰ ਖਰਾਬ ਕਰਤਾ, ਪਰ ਹੁਣ ਮੈਂ ਆਲਾ ਦੁਆਲਾ ਸਵਾਰਨਾ ਆ, ਜੋ ਮੇਰੇ ਨਾਲ ਬੀਤਿਆ ਉਹ ਮੈਂ ਕਿਸੇ ਨਾਲ ਨਹੀਂ ਕਰਨਾ। ਸੋ ਧਰਤੀ ਨੂੰ ਸੋਹਣਾ ਬਣਾਉਣ ਲਈ ਕੋਈ ਬਾਹਲੇ ਫੁੱਲ ਬੂਟੇ ਲਾਉਣ ਦੀ ਲੋੜ ਨਹੀਂ ਹੁੰਦੀ। ਆਪਣੇ ਖਿਆਲਾਂ ਨੂੰ, ਆਪਣੇ ਸੁਭਾਅ ਨੂੰ ਤੇ ਆਪਣੇ ਵਤੀਰੇ ਨੂੰ ਸੋਹਣਾ ਬਣਾਉਣਾ ਹੁੰਦਾ ਆ, ਤਾਂ ਕਿ ਬਾਕੀ ਸਾਰਾ ਕੁਝ ਵੀ ਸਹਿਜ ਹੋਵੇ। ਸੋ ਆਪਣੇ ਸੁਭਾਅ 'ਤੇ ਕੰਮ ਜ਼ਰੂਰ ਕਰੋ। ਤੇ ਮੈਂ amber Kaur Farmer, ਤੇ ਤੁਸੀਂ ਸੁਣਦੇ ਰਹੋ, ਤੇ ਮੈਨੂੰ ਸੁਣਦੇ ਸੁਣਦੇ ਤੁਹਾਡੇ ਸੁਭਾਅ ਦੇ ਵਿੱਚ ਫੁੱਲ ਜ਼ਰੂਰ ਖਿੜਨਗੇ ਤੇ ਮੇਰੇ ਧੰਨ ਭਾਗ ਹੋਣਗੇ। ਧੰਨਵਾਦ।